ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸੇ ਕਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਹੈ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਜਾਂ ਦੇ ਵਿੱਚ ਦਿਖਾਵਾਂਗੇ ਤੇ ਕਿੰਨੇ ਮੱਜਾਂ ਜਿਹੜੀਆਂ ਸੁਈਆਂ ਸੁਈਆਂ ਹੋਣਗੀਆਂ ਦੋ ਦੋ ਦੋਸਤੋ ਇਹਦਾ ਮਜਾ ਥੱਲੇ 7 ਲੀਟਰ ਤੋਂ ਲੈ ਕੇ ਤੇ 9 8 9 ਲੀਟਰ ਤੱਕ ਹੋਊਗਾ ਜੀ ਮੋਲ ਦੋਸਤੋ ਹੋਊਗਾ 47000 ਤੋਂ ਲੈ ਕੇ ਤੇ 55000 ਦੀ ਤੱਕ ਜੀ ਰੇਅਰ ਦੋਸਤੋ ਬਿਲਕੁਲ ਜਾਇਜ਼ ਹੀ ਹੋਣਗੇ ਵੀਡੀਓ ਅੰਡ ਤੱਕ ਜਰੂਰ ਦੇਖਿਓ ਇਹਦਾ ਮੱਜਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇ ਰ ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਹਨਾਂ ਪਛਾਉਂਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਮਹਾਰਾਜ। ਹੋਰ ਬਈ ਠੀਕ ਹੈ ਕੋ? ਵਧੀਆ ਵਧੀਆ ਜੀ। ਖੈਰਾ ਡੇਰੀ ਫਾਰਮ ਇਹਨਾਂ ਲਈ ਸਾਰੇ ਭੈਣ ਭਰਾਵਾਂ ਨੂੰ ਆਪਣੇ ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ। ਤੇ ਉਹ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਹਾਂਜੀ। ਲਾਈਕ ਕਰੋ, ਸ਼ੇਅਰ ਕਰੋ। ਠੀਕ ਹੈ। ਤੇ ਫੋਲੋ ਕਰੋ ਤੇ ਸਪੋਰਟ ਕਰੋ। ਠੀਕ ਹੈ ਵੀਰ ਜੀ। ਠੀਕ ਹੈ। ਅਡਰੈਸ ਬੋਲਦੀ ਆਪਾਂ ਅਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜਿਹੜਾ ਤਰਨਤਾਰਨ ਹਾਂਜੀ ਤਹਿਸੀਲ ਵੀ ਤਰਨਤਾਰਨ ਹਾਂਜੀ ਨਾਮ ਜੇ ਪ੍ਰਤਾਪ ਸਿੰਘ ਸ਼ਾਹ ਹਾਂਜੀ ਫੋਨ ਨੰਬਰ ਜੇ 6284744127 6284744127 ਠੀਕ ਹੈ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇਹੋ ਬੇਨਤੀ ਆ ਵੀ ਸਾਰੇ ਡੰਗਰ ਕੋਈ ਵੀ ਡੰਗਰਾਂ ਦੇ ਵਿੱਚੋਂ ਜਿਹੜਾ ਭੈਣ ਭਰਾਵਾਂ ਦੇ ਪਸਿਆਂ ਦਾ ਆਉਂਦਾ ਵੀਡੀਓ ਵੇਖ ਕੇ ਪਸੰਦ ਕਰਕੇ ਫਿਰ ਆਪਾਂ ਨੂੰ ਫਾਈ ਪਾਓ ਫਾਈ ਦਾ ਸਮਾਂ ਜਿਹੜਾ ਸੀਮਤ ਹੋਊਗਾ ਠੀਕ ਹੈ ਜੀ ਜੇ ਕੋਈ ਭੈਣ ਭਰਾ ਉਸੇ ਵਾਲੇ ਆਉਂਦਾ ਭਾਵੇਂ ਫਾਈ ਵੀ ਨਾ ਪਾਵੇ ਠੀਕ ਹੈ ਜੀ ਤੇ ਇਹ ਵੀਡੀਓ ਪਰਿਵਾਰ ਦੇ ਸ਼ੁਰੂ ਕਰੀਏ ਵੀਰ ਆਪਾਂ ਇਸ ਮੱਝ ਤੋਂ ਝੋਟੀ ਤੋਂ ਪਹਿਲਾਂ ਦੱਸਿਓ ਡਾਕਟਰ ਜੀ ਇਹ ਪਾਈ ਝੋਟੀ ਦਾ ਪਹਿਲਾ ਸੂਆ ਏ ਹਾਂਜੀ ਸੂਈ ਨੂੰ ਭਾਜੀ ਇਹਨੂੰ ਸਾਰੇ ਹੋਏ 2 ਮਹੀਨੇ ਅੱਛਾ ਜੀ ਢਾਈ ਠੀਕ ਹੈ ਜੀ ਗੱਲ ਇਦਾਂ ਜੇ ਵੀ ਇਹ ਝੋਟੀ ਦਾ ਨਾ ਅਗਲਾ ਥਾਣਾ ਜਿਹੜਾ ਬਹਿਣੀ ਵਾਲਾ ਹੂੰ ਧਾਰਾ ਆਉਣੀਆਂ ਜ਼ਰੂਰ ਆ ਹਾਂਜੀ ਤੇ ਝੋਟੀ ਦਾ ਥਣ ਜਿਹੜਾ ਇਹ ਬੈਠਾ ਹੈ ਉਹਨਾਂ ਤੋਂ ਅੱਛਾ ਜੀ ਉਹਨਾਂ ਨੂੰ ਚੈਨ ਟ੍ਰੀਟਮੈਂਟ ਕਰਾਇਆ ਚਲੋ ਠੀਕ ਹੈ ਜੀ ਤੇ ਨਹੀਂ ਚੱਲਿਆ ਹੂੰ ਆਵੇ ਦਿਖਾ ਦੇਨੇ ਵੀਰ ਧਾਰ ਆਉਂਦੀ ਹੈਗੀ ਆ ਹੂੰ ਚਲੋ ਚੱਲ ਸਕਦਾ ਹਾਂਜੀ ਪਰ ਜਿਹੜਾ ਆਪਾਂ ਇਹਦਾ ਮੋਲ ਆ ਆਪਾਂ ਤਨਨਾ ਥਾਣਾ ਦੇ ਸਾਹਮਣੇ ਦਾ ਟੱਲਰ ਦੇ ਮੋਲੂ ਚੱਲਦਾ ਮੁੱਲ ਕਰਨਾ ਅੱਛਾ ਜੀ ਇਹ ਮਤਲਬ ਜਮੰਦਰੂ ਹੀ ਚੋਂ ਸੁਣ ਤੋਂ ਪਹਿਲਾਂ ਜਮੰਦਰੂ ਨਹੀਂ ਜੀ ਸੁਣ ਤੋਂ ਬਾਅਦ ਹੋਇਆ ਅੱਛਾ ਜੀ ਇਹਨਾਂ ਕਿਤੇ ਬੁਖਾਰ ਕੋ ਰਿਹਾ ਮੈਂ ਉਹਨੂੰ ਤੇ ਬੁਖਾਰ ਦੇ ਨਾਲ ਨਾਲ ਨਾ ਹੱਲਾ ਵੱਜ ਗਿਆ ਤੁਹਾਨੂੰ ਠੀਕ ਹੈ ਜੀ ਹਾਂ ਹਾਂ ਬਾਕੀ ਤਿੰਨ ਥਣਾਂ ਧਰਾਂ ਪ੍ਰਾਪਤ ਵਧੀਆ ਚੱਲਦੀ ਹੈ ਜੀ ਕੋਈ ਆਪਾਂ ਘਰੇ ਆਵੇ ਆ ਕੇ ਤਸੱਲੀ ਕਰੇ ਚੱਲਦਾ ਇਹ ਵੀ ਆ ਅੱਛਾ ਜੀ ਮਿਲਤਾ ਰਹਾ ਘਾਟੇ ਧਾਰਾਂ ਆਉਣੀਆਂ ਨਹੀਂ ਜੀ ਆਉਣੀਆਂ ਹੈਗੀਆਂ ਇਹਦੇ ਵਿੱਚੋਂ ਥਣ ਜਿੱਦਾਂ ਇੱਕ ਰਿ ਡੈੱਡ ਹੋਏ ਨਾ ਹਾਂ ਹਾਂ ਡੈੱਡ ਹੋ ਗਿਆ ਵਾ ਚੱਲਣ ਦੇ ਵਾ ਚੱਲ ਸਕਦਾ ਪਰ ਆਪਾਂ ਕੋਈ ਗਾਰੰਟੀ ਨਹੀਂ ਦਿੰਦੇ ਆਪਾਂ ਤੰਨਾ ਥਣਾ ਦੀ ਗਾਰੰਟੀ ਦਵਾਂ ਠੀਕ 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 ਹਾਂਜੀ ਹਾਂਜੀ ਕਿੰਨਾ ਦੁੱਧ ਦੇਉਣ ਤੰਨਾ ਥਣਾ ਦੇ ਵਿੱਚ ਦੁੱਧ ਭਾਈ ਤੰਨਾ ਥਣਾ ਦੇ ਵਿੱਚ ਭਾਵੇਂ ਉਹਦਾ ਮਿੰਨਤੀ ਦਾ ਤੇ ਭਾਵੇਂ ਆਪਾਂ ਕਰਾ ਲਈਏ ਨੌ ਦਾ 8 ਲੀਟਰ ਪੱਕਾ ਹੋਈ ਢਲ ਹੋਏਗਾ ਜਿਹੜਾ ਤੰਨਾ ਜਿਹੜਾ ਆਪਾਂ ਚਵਾ ਦੇਣਾ ਠੀਕ ਹੈ ਜੀ ਅੱਛਾ ਗੱਬਣ ਹੋਈ ਹੈ ਗੱਬਣ ਭਾਈ ਨਹੀਂ ਹਜੇ ਨਹੀਂ ਗੱਬਣ ਹੋਈ ਐ ਨਿਆ ਕਮਿਨੀ ਆਈ ਸੁਈ ਹੈ ਜੀ ਹਾਂਜੀ ਸੁਹਾ ਆਪਣੇ ਕੋ ਪ੍ਰੋਪਰ ਜੀ ਜਿਹੜੀ ਤਾਜੀ ਸੁਈ ਦੀ ਵੀਡੀਓ ਵੀ ਉਹਨਾਂ ਤੋਂ ਆਪਾਂ ਮੰਗਾਵਾਂਗੇ ਜੇ ਕਿ ਭੈਣ ਭਰਾ ਵੇਖੀ ਠੀਕ ਹੈ ਜੀ ਹਾਂਜੀ ਤੇ ਕੀ ਰੇਟ ਕਰਨਾ ਦਾ ਰੇਟ ਭਾਜੀ ਇਹਦਾ ਜੇਤ ਝੋਟੀ ਹੁੰਦੀ 4000 ਹੂੰ ਫਿਰ ਤਾਂ ਝੋਟੀ ਆਪਾਂ ਦੇਣੀ ਸੀ 60000 ਤੋਂ ਬਾਹਰ ਹਾਂਜੀ ਆ ਵੇਖੋ ਸੀਲਿੰਗ ਮਖਾਉਨੇ ਤੁਹਾਨੂੰ ਇਹਦੇ ਨੂੰ ਹਲੋ ਲੈ ਲੋ ਜੀ ਦੋਸਤੋ ਚੈੱਕ ਕਰ ਲਓ ਪੂਰੀ ਸੀਲ ਸਲੱਗ ਜੀ ਲੋ ਸ਼ਗੀ ਜੇ ਮੂੰਹ ਠੀਕ ਹੈ ਛੇ ਦਾ ਮੂੰਹ ਹੈਨਾ ਹਾਂ ਫਿਰ ਇੱਕ ਵਾਰ ਹੋਰ ਵੇਖੋ ਇਹਦੀ ਹੂੰ जी दें जी पार जी। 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 अच्छा जी तारते दे देख दे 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 लो जंदी ऐदै तार दे लो लो जी करो चेक जी तार दो पाड़ा पाओ थापी मारो चो हां जी की मोल करना है और लो पाजी होणे दा बिल्कुल जेन्युइन जी हम्म 50000 ਦੇ ਵਿੱਚ ਪਹੁੰਚ ਜੀ اچھا ਜੈਸਨੋ 47000 ਦੀ ਦੇਣੀ ਗੱਡੀ ਜੇ ਆਪ ਦੀ ਕੋਲੇ ਠੀਕ ਹੈ ਜੀ 50000 ਦੇ ਵਿੱਚ 50000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਹੈ ਨਾ ਜੇ ਕੋ ਗੱਡੀ ਆਪ ਦੀ ਲਿਆਉਂਦਾ ਫਿਰ 3000 ਰੁਪਏ ਆਪਾਂ ਛੱਡ ਦਾਂਗੇ 47000 ਲਿਓ ਜੀ ਕੱਢੋ ਬਾਹਰ ਜੀ ਦੋਸਤੋ ਪਹਿਲਾ ਸਵੇਰ ਛੋਟੀ ਸੂਈ 6 ਦੰਦ 8 ਕਿਲੋ ਦੁੱਧ ਮੌਕੇ ਦਾ ਤਿਆਰ ਬਿਲਕੁਲ ਠੰਡੀ ਸੀਲਸ ਲਗਾ ਮਾਰ ਗਈ 50000 ਰੁਪਏ ਦੋਸਤੋ ਮੌਕੇ ਦੀ ਡਿਮਾਂਡ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੇ ਜੋ ਵੀ ਵੀਰ ਗੱਡੀ ਆਪਣੀ ਲਿਆਏ ਤੇ 47000 ਰੁਪਿਆ ਹੋਊਗਾ ਜੀ ਪੇਟ ਪਰ ਦੀ ਚੜਾਈ ਚੈੱਕ ਕਰ ਲਓ ਤੰਨਾ ਥਾਣਾ ਦੇ ਵਿੱਚ ਦੁੱਧ ਦੋਸਤੋ 8 ਕਿਲੋ ਹੋਊਗਾ ਜੀ ਇੱਕ ਥਾਣਾ ਵੀਰ ਕੰਦਾ ਵੀ ਡੈਡੀ ਹਿਸਾ ਦਾ ਚਲੋ ਲੱਗਦਾ ਜੀ ਚਲੋ ਦਵਾਈ ਦੂਈ ਲਾਇਆ ਉਹ ਚਲੋ ਅਗਲਾ ਮਿਹਨਤ ਕਰੂਗਾ ਜੀ ਇਹ ਆਰ ਜੀ ਚੱਲਿਆ ਤੇ ਡਾਕਟਰਾਂ ਦਾ ਅਗਲੇ ਸੂਏਤੀ ਕਰ ਚੱਲ ਪੂਗਾ। ਲਓ ਜੀ ਚੈੱਕ ਆ ਲੋ ਜੀ ਕੋਈ ਗਰੰਟੀ ਦਿੰਦੇ ਆ ਆਪਾਂ ਤਨਾਂ ਤਨਾਂ ਦੀ ਗਰੰਟੀ ਦੇਣੀ ਆ। ਆਹ ਲੋ ਜੀ ਵੇਖੋ ਜੀ ਪੂਰੀ ਸੀਲਸ ਲੱਗੇ ਜਿੱਥੇ ਮੈਂ ਦੱਸਿਆ ਉਹਦਾ ਖਲੋ ਲਓ ਜੀ ਕਰੋ ਜੀ। ਠੀਕ ਹੈ ਜੀ। ਆਹ ਲੋ ਜੀ ਥਾਂ ਦੋਸਤੋ ਆ ਮੂਰਲਾ ਥਾਨਿਆਂ ਦਾ ਬਹਿਣੀ ਵਾਲੇ ਪਾਸੇ ਦਾ। ਬਾਕੀ ਸੀਲਸ ਲਾ ਕੇ ਜਿੱਥੇ ਮਰਜ਼ੀ ਖਲੋਤੀ। ਲਓ ਜੀ ਕਰੋ ਚੈੱਕ ਜੀ ਦੋਸਤੋ। ਗਾਮਾਰਗਾ ਸਵੇਰ ਠੰਡਾ ਦਾ। ਨਾਰਮਲ ਰੇਟ ਹੈ ਦੋਸਤੋ ਪਹਿਲਾ ਸੂਆ ਝੋਟੀ ਸੂਈ ਇਹਦੇ ਚਲੋ ਜੀ ਗਾਂ ਜਿਹੜਾ ਕੋ ਥਾਮ ਲੋ ਰਪਈਆਂ ਦੀ ਜ਼ਿਆਦਾ ਨਹੀਂ ਰਪਈ ਇੰਦਾਂ ਦੀ ਸੱਜਰ ਝੋਟੀ ਲੈਣ ਜਾਈਏ ਨਾ ਹੂੰ ਤੇ ਮੇਰੇ ਹਿਸਾਬ ਨਾਲ ਬਾਜ਼ਾਰ ਦੇ ਹਿਸਾਬ ਨਾਲ ਇੱਕ 20 25 ਦੀ ਮਿਲਦੀ ਕਰਦੇ ਜੀ ਕਰਦੇ ਹਾਂਜੀ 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 ਤੁਸੀਂ ਦੋ ਨੰਬਰ ਦੇ ਤੇ ਇਹ ਵੀ ਭਾਜੀ ਸੂਆ ਪਹਿਲਾ ਹੈ ਅੱਛਾ ਜੀ ਕਿੰਨਾ ਟਾਈਮ ਲੱਗਾ ਸਹੀ ਨੂੰ ਦੂਈ ਨੂੰ ਨੂੰ 3 ਮਹੀਨੇ ਹੋਏ 2.5 3 ਮਹੀਨੇ ਬਣੀ ਸਾਰੀ ਨੂੰ ਮਹੀਨਾ ਆ ਆਪਾਂ ਦੁੱਧ ਹੀ ਗਾਰੰਟੀ ਦੇਵਾਂਗੇ ਆਪਾਂ ਮਣੀ ਦੇ ਹਿਸਾਬ ਨਾਲ ਹੀ ਦੇਣਾ ਕਿੰਨਾ ਦੁੱਧ ਆ ਜੀ ਦੁੱਧ ਭਾਈ ਇਹਨਾਂ 7 ਲੀਟਰ ਦੇ ਪੱਕਾ ਮਿਲਦੀ ਭਾੜੇ ਤੇ ਜੀ ਦੋਵੇਂ ਟਾਈਮ ਪਰੇ ਦੇ ਮਿਲਦੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹਦਾ ਮੁੱਲ ਕੀ ਕਰਨਾ ਜੀ ਇਹਦਾ ਭਾਈ ਛੋਟਾ ਹੀ ਆ ਪਾ ਹਾਂਜੀ ਤੇ ਬੱਚਾ ਨਹੀਂ ਮਿਲਦੀ ਭਾੜੇ ਤੇ ਹੂੰ ਇਹਦਾ ਮੁੱਲ ਦੇ ਦੀਏ 65 ਦੇ ਦੋ ਬਲੇ ਭਾਈ 60000 ਦੇ ਵਿੱਚ ਇਹਦੀ ਪਹੁੰਚ ਹੋਊਗੀ ਹਾਂਜੀ 60 ਚੋ ਕੀ ਮਾਨਤਨ ਹੋ ਸਕਦਾ ਹਾਂਜੀ ਕੋਈ ਐ ਮਾਨਤਨ ਹੋਰ ਕੋਈ ਜੈਸੇ ਹੋਰ ਦਾਤ ਕਰਦਿਨੇ 58000 ਤੇ ਪਹੁੰਚ ਲਾ ਲਓ 58000 ਜੇ ਕੋ ਗੱਡੀ ਆਉਂਦੀ ਲੈਵੇ ਤੇ ਪੂਰੇ 55 55000 ਹਾਂਜੀ ਦੋਸਤੋ 7 ਕਿਲੋ ਪੱਕਾ ਜੀ 7 ਪੱਕਾ ਲਿਆ ਜੀ ਕੱਢੋ ਕਰਦੇ ਜੋਗੇ ਖੜੇ ਜੀ ਆਪਣੇ ਘਰੇ ਕੋਈ ਦਿਲ ਦਾ ਮਨ ਜੀ ਇਹ ਵੀ ਦੋਸਤੋ ਪਹਿਲਾਂ ਸੁਆਸ ਹੋਈ ਜੇ ਸੁਈ ਨੂੰ ਕੋ 3 ਮਹੀਨੇ ਦੱਸਿਆ ਵੀਰ 2.5 ਮਹੀਨੇ ਤਿੰਨ ਹੋਏ 2.5 ਮਹੀਨੇ ਤਿੰਨ ਮਹੀਨਿਆਂ ਦਾ ਟਾਈਮ 3 ਮਹੀਨਾ ਹੋ ਗਿਆ ਜੀ 58000 ਰੁਪਿਆ ਰੇਟ ਜੇ ਕੋਈ ਵੀਰ ਗੱਡੀ ਆਪੀ ਲੈ ਰਹੇ 55000 ਰੁਪਿਆ ਹੋਊਗਾ ਜੀ ਇਹਦਾ ਚੈੱਕ ਕਰ ਲਓ ਦੋਸਤੋ ਪੇਠੇਪੜੀ ਦੀ ਚੜਾਈ ਚੈੱਕ ਕਰ ਲਓ ਆਰਡਰ ਕਰਮਾਈ ਨੇ ਸੋਣਾ ਤਿਆਰ ਕੀਤਾ ਲਓ ਜੀ ਫੇਸ ਕੁਆਲਟੀ ਸਾਫ ਸੁਗਰੀ ਹੈ ਜੀ ਦੇਖੋ ਆਵੇ ਮੂੰਹ ਦੀ ਕੁਲੀ ਜੀ ਲਓ ਜੀ ਚੈੱਕ ਕਰ ਲਓ ਇਹ ਵੀ ਭਾਜੀ ਛਿੱਗੀ ਜੀ ਲਓ ਜੀ ਇਹ ਵੀ ਸ਼ੇਡਲ ਮੂੰਹ ਦੋਸਤੋ ਪੂਰੀ ਰਾਜੀ ਆ ਪੂਰੀ ਜਮੀ ਪੜੀ ਹੈ ਚੈੱਕ ਕਰ ਲਿਓ ਅਛਾ ਵੀਰੇ ਇਹਦੇ ਚਾਰੇ ਥਣੇ ਧਰਾਂ ਬਰਾਬਰ ਆਉਂਦੀਆਂ ਵਧੀਆ ਜੀ ਇਹ ਚੋਵੇਂ ਥਣ ਵਧੀਆ ਚੱਲਦੀ ਮੋੜੋ ਦੋਸਤੋ 58000 ਰੁਪਇਆ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੇ ਕੋਈ ਵੀਰ ਗੱਡੀ ਆਪਣੀ ਲੈਵੇ 55000 ਰੁਪਇਆ ਹੋ ਗਈ ਸੱਤ ਕਿਲੋ ਦੁੱਧ ਛੇ ਦੰਦ ਮੂੰਹੋਂ ਪਹਿਲਾ ਸੂਆ ਅੱਗੇ ਦੱਸੋ ਜੀ ਅੱਗੇ ਭਾਈ ਸੂਆ ਤਜਾ ਹੂੰ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਹੂੰ ਤੇ ਸੂਈ ਨੂੰ ਇਹ ਜੇ ਨੂੰ ਕੋਈ ਸਾਢੇ ਇੱਕ ਤਿੰਨ ਮਹੀਨੇ ਅੱਛਾ ਜੀ ਚਾਰ ਵਾਲੇ ਕੋਈ ਹਾਂਜੀ ਬਣੀ ਸੌਰੀ ਨੂੰ ਕੋ ਮਹੀਨਾ 35 ਦਿਨ ਹੋਏ ਜੀ ਅੱਛਾ ਜੀ ਚਲੋ ਗਾੜੀ ਅਗਲੇ ਦੀ ਕੋ ਕਿਸਮਤ ਆ ਹਾਂਜੀ ਹਾਂਜੀ ਇਹਦਾ ਮੁੱਲ ਕੀ ਕਰਨਾ ਜੀ ਤੇ ਇਹਦਾ ਭਾਈ ਛੋਟਾ ਹੀ ਰੇਟ ਹਾਂਜੀ ਇਹਦਾ ਜੀ ਆਪਾਂ ਕਰ ਦਈਏ 55 ਚ ਪਾਉਂ ਜੀ ਨਹੀਂ 55 ਫਿਰ ਜ਼ਿਆਦਾ ਹੋ ਜਾਂਦੀ ਹਾਂਜੀ ਲੋਏ ਕੱਟ ਗਏ ਅੱਛਾ ਵੰਡਾ ਵੰਡਾ ਜੇ ਕਰੀਏ ਇਹਦੀ ਭਾਜੀ ਪੂਰੇ ਪਰਾਉਰਣ ਕਰ ਦੇ ਪੂਰੇ 50000 ਦੇ ਵਿੱਚ ਪਹੁੰਚ ਜੀ 50000 ਦੇ ਆਪਾਂ ਵਜਨ ਦੇ ਹਿਸਾਬ ਨਾਲ ਮੁੱਲ ਕਰ ਦੇਣਾ ਠੀਕ ਹੈ ਜੀ ਦੁੱਧ ਦੇ ਹਿਸਾਬ ਨਾਲ ਪੂਰੇ 50000 ਦੇ ਵਿੱਚ ਪਹੁੰਚ ਜੀ ਹਾਂਜੀ ਜੇ ਗੱਡੀ ਕੋ ਆਪਦੀ ਲਿਆਉਗਾ ਤਾਂ 47000 ਦੇ ਦੁੱਧ ਕਿੰਨਾ ਦੱਸਿਆ 7 ਕਿਲੋ ਦੁੱਧ 7 ਹੈ ਦੁੱਧ 8 ਹੈ ਆਪਾਂ 7 ਦੱਸਣਾ ਭਾਈ ਅੱਛਾ ਜੀ ਕਿੰਨਾ ਟਾਈਮ ਹੋ ਗਿਆ ਨੂੰ ਕੰਪਨੀ ਨੂੰ ਭਾਈ ਬਣੀ ਨੂੰ ਕੋਈ 25 ਦਿਨ ਹੋਏ ਆ ਅੱਛਾ ਜੀ ਸੂਈ ਨੂੰ ਸਾਢੇ 3 ਮਹੀਨੇ ਹੋਏ ਜੇ 4 ਠੀਕ ਹੈ ਜੀ ਹਾਂਜੀ ਹਾਂਜੀ ਸੂਆ ਦੋ ਤੋਂ ਕਿ ਦੁੱਧਾ ਮੰਲ ਦੇ ਕੋਈ ਤੀਜਾ ਮੰਲ ਦੇ ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਦੇ ਦੇਖ ਲਿਓ ਸਾਹਮਣੇ 7 ਕਿਲੋ ਦੁੱਧ ਪੱਕਾ ਤਿਆਰ ਜੇ 50000 ਰੁਪਿਆ ਰੇਟ ਜੇ ਕੋਈ ਵੀਰ ਗੱਡੀ ਆਪੀ ਲੈਵੇ 47000 ਰੁਪਏ ਦੇ ਵਿੱਚ ਦੋਸਤੋ ਮਿਲ ਜੂਗੀ ਮਾਝੇ 7 ਕਿਲੋ 8 ਕਿਲੋ ਦੁੱਧ ਵਾਲੀ ਬਾਕੀ ਭਾਈ 50000 ਦਾ ਵਜ ਨਹੀਂ ਲੱਗਾ ਮੈਂ ਹਾਂਜੀ ਇਥੇ ਗੱਲਾਂ ਜੀ ਲਓ ਜੀ ਚੈੱਕ ਕਰੋ ਜੀ ਕੱਦ-ਕਾੜ ਦੋਸਤੋ ਪੂਰਾ ਫੁੱਲ ਹੈ ਵੀ ਬੋਡੀ ਵੇਟ ਤਾਰਾ ਬੂਰਾ ਵੀਰ ਚਾਰੇ ਸਹਾਨੇ ਦੇ ਬਰਾਬਰ ਹੁੰਦੇ ਬਰਾਬਰ ਹੈ ਜੀ ਬਰਾਬਰ ਠੀਕ ਹੈ ਜੀ ਹਾਂਜੀ ਲਓ ਜੀ ਦੋਸਤੋ ਤਿੰਨ ਨਗ ਤੁਹਾਨੂੰ ਦਿਖਾਤੇ ਆ ਡਿਟੇਲ ਸਾਰੀ ਵੀਰ ਨੇ ਦੱਸਤੀ ਆ ਕੱਲੇ ਕੱਲੇ ਨਗ ਦੀ ਵੀਰਾਂ ਨੂੰ ਫੇਰ ਵੀ ਬੇਨਤੀ ਆ ਪਸ਼ੂ ਸੂਏ ਸਵਾਏ ਇੱਕ ਟਾਈਮ ਦੋ ਟਾਈਮ ਚੋਗੇ ਆਪਣੀ ਤਸੰਦੀ ਜਿਹੜੀ ਜਰੂਰ ਕਰ ਲਿਆ ਕਰੋ ਐਡਰੈਸ ਇੱਕ ਰੀਵੀ ਦਾ ਫੇਰ ਬੋਲ ਦੇਣਾ ਪਿੰਡ ਚਾਮਕੇ ਤਸੀਲ ਜਿਹੜਾ ਸ਼੍ਰੀ ਤਰਨਤਨ ਸਾਹਿਬ ਪਾਜੀ ਪ੍ਰਤਾਪ ਸਿੰਘ ਸ਼ਾਹ ਨਾਮ ਹੈ ਫੋਨ ਨੰਬਰ ਵੀਰੇ ਖਰੀਫੀ ਬੋਲ ਦੇ ਫੋਨ ਨੰਬਰ ਪਾਜੀ 6284744127 6284744127 ਹਾਂਜੀ ਤੇ ਨਾਮ ਹੈਗਾ ਜੀ ਪ੍ਰਤਾਪ ਸਿੰਘ ਛਾ ਹਾਂਜੀ ਤੇ ਪਿੰਡ ਝਾਮਕੇ ਖੁਰਦ ਜਿਲ੍ਹਾ ਤਰਨਤਾਰਨ ਤਸਵੀਰ ਵੀ ਤਰਨਤਾਰਨ ਹਾਂਜੀ ਤੇ ਬਾਕੀ ਇਹੋ ਬੇਨਤੀ ਆ ਹਾਂਜੀ ਕਿ ਘਰੇ ਆ ਕੇ ਤੇ ਆਪ ਜੀ ਤਸੱਲੀ ਤਸੱਲੀ ਆਪਨੀ ਜ਼ਰੂਰ ਕਰਨਾ ਹਾਂਜੀ ਠੀਕ ਹੈ ਬਾਕੀ ਆ ਪਾਜੀ ਹੁਣੀ ਆਏ ਆਪਣੇ ਦਾ ਦੂਰੋਂ ਹਾਂਜੀ ਇਹਨਾਂ ਮੱਧ ਖਰੀਏ ਆਪਣੇ ਨੂੰ ਠੀਕ ਹੈ ਜੀ ਪਾਜੀ ਖਰੀਏ ਮੱਧ ਅੱਗੇ ਕਿਦਾਂ ਦੀ ਨਿਕਲੀ ਜੀ ਬਹੁਤ ਵਧੀਆ ਜੀ ਬਹੁਤ ਵਧੀਆ ਹਾਂਜੀ ਬਹੁਤ ਵੀ ਪੂਰਾ ਵਧੀਆ ਵਾਂਗ ਦਿੱਤਾ ਜੀ ਅੱਛਾ ਠੀਕ ਹੈ ਜੀ ਇਹ ਹੁਣ ਫੇਰ ਇਹਨਾਂ ਮਹਿਕ ਲੈਣੀ ਠੀਕ ਹੈ ਜੀ ਤੇ ਆਏ ਆਪਣੇ ਤੋਂ ਭਾਜੀ ਠੀਕ ਹੈ ਜੀ ਹਾਂਜੀ ਠੀਕ ਹੈ ਜੀ ਦੋਸਤੋ ਵੀਰ ਨੇ ਡਿਟੇਲ ਪ੍ਰੋਪਰ ਸਾਰੀ ਦੱਸਤੀ ਆ ਤਸੱਲੀ ਆਪਣੀ ਕਰੋ ਜਰੂਰ ਇੱਕ ਟਾਈਮ ਦੋ ਟਾਈਮ ਇਹ ਤੁਹਾਡਾ ਹੱਕ ਬਣਦਾ ਵਾ ਪਸ਼ੂ ਖਰੀਦਣ ਤੋਂ ਪਹਿਲਾਂ ਪੈਸੇ ਲਾਉਣ ਤੋਂ ਪਹਿਲਾਂ ਆਪਣੀ ਤਸੱਲੀ ਜਿਹੜੀ ਆਪਣੀ ਪਹੁੰਚ ਕੇ ਜਰੂਰ ਕਰ ਲਿਆ ਕਰੋ ਬਾਕੀ ਦੋਸਤੋ ਸੂਏ ਸਵਾਇਆ ਪਹੂ ਇੱਕ ਟਾਈਮ ਦੋ ਟਾਈਮ ਚੋਲਿਆ ਕਰੋ ਜੀ ਧੰਨਵਾਦ ਦੋਸਤੋ ਰੋੜਾ ਵੀਡੀਓ ਦੇਖਣ ਵਾਸਤੇ ਜੀ